ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਪਾਵਨ ਬਾਣੀ ਸਰਵਣ ਕਰ ਰਹੇ ਹੋ। ਅੱਜ ਆਪਾਂ ਜਪੁਜੀ ਸਾਹਿਬ ਦੀ 16ਵੀਂ ਪੌੜੀ ਤੋਂ ਵਿਚਾਰ ਆਰੰਭ ਕਰਦੇ ਹਾਂ ਜੀ। ਆਓ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਦੀ ਬਾਣੀ ਸਰਵਣ ਕਰੀਏ। ਪੰਜ ਪਰਵਾਨ ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਐ ਭਾਈ, ਉਹੀ ਪੰਜ ਪ੍ਰਵਾਨ ਹਨ ਤੇ ਉਹੀ ਪੰਜ ਪ੍ਰਧਾਨ ਹਨ। ਇੱਥੇ ਆਪ ਜੀ ਨੂੰ ਦੱਸ ਦਈਏ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਪ੍ਰਣਾਲੀ ਦਾ ਅਵਿਸ਼ਕਾਰ ਕੀਤਾ, ਇੱਥੇ ਸ਼ੁਰੂਆਤ ਕੀਤੀ ਹੈ, ਜਿਹਨੂੰ ਆਪਾਂ ਪੰਜ ਕਹਿੰਦੇ ਹਾਂ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਾਜੇ, ਪਰ ਦੇਖੋ ਇੱਥੇ ਸਿਫਾਰਸ਼ ਜਿਹੜੀ ਹੈ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਨੇ ਕੀਤੀ ਹੈ। ਇੱਥੇ ਜ਼ਿਕਰ ਕੀਤਾ ਮਹਾਰਾਜ ਨੇ, ਇੱਥੇ ਗੁਰੂ ਸਾਹਿਬ ਨੇ ਹੋਂਦ ਵਿੱਚ ਲਿਆਂਦੇ ਇਹ ਪੰਜ ਪ੍ਰਣਾਲੀ ਨੂੰ। ਇਸ ਕਰਕੇ ਸਰਵਣ ਕਰੋ, ਪੰਜ ਪ੍ਰਵਾਨ ਉਹੀ ਪੰਜ ਪ੍ਰਵਾਨ ਨੇ, ਉਹੀ ਪੰਜ ਪ੍ਰਧਾਨ ਮੁਖੀ ਹਨ ਤੇ ਉਹੀ ਪੰਚ ਜਿਹੜੇ ਪੰਜੇ ਇਹ ਦਰਬਾਰ ਵਿੱਚ ਪਰਮਾਤਮਾ ਦੇ ਇਹ ਦਰਬਾਰ ਵਿੱਚ ਮਾਨ ਪ੍ਰਾਪਤ ਕਰਦੇ ਨੇ, ਵਡਿਆਈ ਪ੍ਰਾਪਤ ਕਰਦੇ ਨੇ। ਪੰਚੇ ਸੋਹੈ ਦਰ ਰਾਜਾਨ, ਇਹ ਪੰਚ ਇਹੀ ਦਰ ਰਜਾਨ, ਜਿਹੜੇ ਰਾਜੇ ਮਹਾਰਾਜੇ ਇਹਨਾਂ ਦੇ ਦਰਬਾਰ ਦੀ ਸ਼ੋਭਾ ਬਣਦੇ ਨੇ। ਉਹਨਾਂ ਦੇ ਦਰਬਾਰ ਵਿੱਚ ਜੇ ਇਹ ਪੰਜ ਇਸ ਤਰ੍ਹਾਂ ਦੇ ਹੋਣਗੇ ਤਾਂ ਉਹ ਦਰਬਾਰ ਚੰਗਾ ਬਣੇਗਾ, ਸਜੇਗਾ, ਉਹ ਦਰਬਾਰ ਦੀ ਮਹਾਨਤਾ ਬਣੇਗੀ। ਤੇ ਹੁਣ ਦੇਖੋ ਵਿਚਾਰ ਕਰੀਏ, ਅੱਜ ਜਿਹੜੇ ਰਾਜਿਆਂ ਦੇ ਦਰਬਾਰ ਦੇ ਵਿੱਚ ਜੇ ਇਹ ਪੰਜ ਪਰਵਾਨਾਂ ਦੀ ਘਾਟ ਹੈ, ਐਸੇ ਕਰਕੇ ਉਹ ਰਾਜੇ ਨਿਆਂ ਨਹੀਂ ਕਰ ਪਾ ਰਹੇ, ਰਾਜ ਭਾਗ ਸੱਤਾ ਦੇ ਮਾਲਕ ਬਣ ਜਾਂਦੇ ਨੇ। ਪਰ ਜਿੱਥੇ ਪੰਜਾਂ ਨੂੰ ਮਾਣ ਦੇਣ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਸੁਸ਼ੋਭਿਤ ਕਰਨ ਦੀ ਗੱਲ ਆਉਂਦੀ ਹੈ, ਜਿਸ ਤਰ੍ਹਾਂ ਕੈਬਨਿਟ ਮੰਤਰੀ ਬਣਾਏ ਜਾਂਦੇ ਨੇ, ਤੇ ਗੁਰੂ ਸਾਹਿਬ ਕਹਿੰਦੇ ਕਿ ਭਾਈ ਜੇ ਤੁਸੀਂ ਰਾਜੇ ਬਣ ਗਏ ਹੋ ਤੇ ਆਪਣੇ ਕੈਬਨਿਟ ਮੰਤਰੀ ਬਣਾਉਣ ਦੇ ਵਿੱਚ ਆਪਣੇ ਦਰਬਾਰ ਵਿੱਚ ਇਹਨਾਂ ਪੰਜਾਂ ਨੂੰ ਥਾਂ ਦਿਓ। ਇਹ ਜਿਹੜੇ ਗੁਰੂ ਦੇ ਪਿਆਰ ਵਾਲੇ ਨੇ, ਇਹ ਸ਼ਬਦ ਨਾਲ ਜੁੜਨ ਵਾਲੇ ਨੇ, ਇਹ ਸੱਚੇ ਸੁੱਚੇ ਮਨੁੱਖ ਨੇ, ਇਹਨਾਂ ਨੂੰ ਆਪਣੇ ਦਰਬਾਰ ਵਿੱਚ ਥਾਂ ਦਿਓ ਤੇ ਤੁਹਾਡੇ ਦਰਬਾਰ ਦੀ ਮਹਾਨਤਾ ਹੋਏਗੀ ਤੇ ਸੰਸਾਰ ਵਿੱਚ ਤੁਸੀਂ ਜੇਤੂ ਰਹੋਗੇ। ਤੇ ਗੁਰੂ ਸਾਹਿਬ ਕਹਿੰਦੇ ਪੰਚਾਂ ਕਾ ਗੁਰ ਏਕ ਧਿਆਨ। ਉਹਨਾਂ ਪੰਜਾਂ ਦੀ ਪਛਾਣ ਕੀ ਹੈ? ਪੰਚ, ਪੰਚ ਜਿਵੇਂ ਆਪਾਂ ਕਹੀਏ ਪੰਚ ਜਾਂ ਸਰਪੰਚ ਕਹਿ ਦਈਏ, ਉਹਦਾ ਭਾਵ ਤਾਂ ਇਹੀ ਹੁੰਦਾ ਕਿ ਮੁਖੀ ਹੈ ਪਿੰਡ ਦਾ। ਤੇ ਗੁਰੂ ਸਾਹਿਬ ਕਹਿੰਦੇ ਸਾਰੇ ਮਨੁੱਖਤਾ ਦੇ ਮੁਖੀ ਨੇ ਇਹ ਪੰਜ ਜਿਹੜੇ ਨੇ। ਇਹ ਜਿਹੜੇ ਪੰਚ ਨੇ, ਇਹ ਚੱਚਾ ਲਾਇਆ ਪੰਚ ਬਣ ਗਿਆ। ਤੇ ਇਹਨੂੰ ਮਹਾਰਾਜ ਕਹਿੰਦੇ ਸਾਰੇ ਹੀ ਇਹ ਮਨੁੱਖਤਾ ਦੇ ਮੁਖੀ ਨੇ, ਜਿਨ੍ਹਾਂ ਦਾ ਧਿਆਨ ਆਪਣੇ ਗੁਰੂ ਦੇ ਵੱਲ ਰਹਿੰਦਾ।
ਜਿਹੜੇ ਹਰ ਵੇਲੇ ਆਪਣੇ ਧਿਆਨ ਨੂੰ, ਆਪਣੇ ਮਨ ਨੂੰ, ਆਪਣੀ ਬਿਰਤੀਆਂ ਨੂੰ ਗੁਰੂ ਦੇ ਵੱਲ ਰੱਖਦੇ ਨੇ, ਗੁਰੂ ਦੇ ਸ਼ਬਦ ਵੱਲ ਤੇ ਗੁਰੂ ਦੀ ਜਿਹੜੀ ਮੱਤ ਹੈ ਉਹਦੇ ਵੱਲ ਰੱਖਦੇ ਨੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਪੰਚਾਂ ਕਾ ਗੁਰ ਏਕ ਧਿਆਨ, ਇਹਨਾਂ ਪੰਚਾਂ ਦਾ ਜਿਹੜਾ ਧਿਆਨ ਹੈ ਆਪਣੇ ਗੁਰੂ ਦੇ ਵੱਲ ਹੈ, ਗੁਰੂ ਦੀ ਮੱਤ ਦੇ ਵੱਲ ਹੈ। ਇਸ ਕਰਕੇ ਜਦੋਂ ਵੀ ਇਹ ਗੱਲ ਕਰਨਗੇ ਤੇ ਗੁਰਮਤਿ ਦੀ ਗੱਲ ਕਰਨਗੇ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਜੇ ਕੋਈ ਕਹਿੰਦਾ ਤੇ ਫਿਰ ਮਹਾਰਾਜ ਕਹਿੰਦੇ ਵਿਚਾਰ ਕਰਦਾ ਤੇ ਭਾਈ ਉਸ ਕਰਤਾ ਪੁਰਖ ਜਿਹਨੇ ਸ੍ਰਿਸ਼ਟੀ ਨੂੰ ਸਾਜੀ ਹੈ, ਇਹ ਸੰਸਾਰ ਨੂੰ ਬਣਾਇਆ, ਉਹਦੇ ਕੀਤੇ ਹੋਏ ਦਾ ਕੋਈ ਅੰਤ ਨਹੀਂ ਪਾ ਸਕਦਾ, ਸੁਮਾਰ ਨਹੀਂ ਕੋਈ। ਇਹ ਬੇਅੰਤ ਖੇਡ ਹੈ ਭਾਈ, ਸੁਮਾਰ ਵਿੱਚ ਨਹੀਂ ਹੈ, ਉਹ ਕਿਸੇ ਮਿਣਤੀ ਗਿਣਤੀ ਵਿੱਚ ਨਹੀਂ ਹੈ। ਸੁਮਾਰ ਦਾ ਭਾਵ ਹੈ ਕਿ ਕਰਤਾ ਪੁਰਖ ਦੀ ਜੋ ਰਚਨਾ, ਜੇ ਉਹਨੇ ਰਚਨਾ, ਨਾਨਕ ਰਚਨਾ ਪ੍ਰਭ ਰਚੀ ਬਹੁ ਅਨੇਕ ਪ੍ਰਕਾਰ, ਕਈ ਤਰ੍ਹਾਂ ਦੀ ਰਚਨਾ ਬਣਾਈ ਹੈ ਵਾਹਿਗੁਰੂ ਜੀ ਨੇ। ਇਹ ਰਚਨਾ ਜਿਹੜੀ ਹੈ ਉਹ ਬਿਆਨਬਾਜ਼ੀ ਤੋਂ ਪਰੇ ਹੈ, ਸੁਮਾਰ ਤੇ ਮਹਾਰਾਜ ਕਹਿੰਦੇ ਮਿਣਤੀ ਗਿਣਤੀ ਤੋਂ ਪਰੇ ਹੈ। ਧੌਲ ਧਰਮ ਦਇਆ ਕਾ ਪੂਤ। ਇੱਥੇ ਮਹਾਰਾਜ ਜੀ ਨੇ ਇੱਕ ਹੋਰ ਪਰਦਾ ਚੱਕਿਆ, ਇੱਕ ਸਾਡੀ ਸੋਚ ਤੋਂ ਪਰਦਾ ਚੱਕਿਆ। ਸਾਡੀ ਸੋਚ ਬਣੀ ਹੋਈ ਸੀ ਬਹੁਤ ਪੁਰਾਣੀ, ਲੋਕਾਂ ਦੀ ਸੋਚ ਹੈ ਕਿ ਧਰਤੀ ਭਾਈ ਕਿਸ ਦੇ ਉੱਤੇ ਖੜ੍ਹੀ ਹੈ, ਧਰਤੀ ਦੇ ਥੱਲੇ ਕੀ ਹੈ। ਤੇ ਬਹੁਤੇ ਲੋਕ ਕਿਹਾ ਕਰਦੇ ਸਨ ਭਾਈ ਬਲਦ ਹੈ, ਬਲਦ ਦੇ ਸਿੰਗਾਂ ਦੇ ਉੱਤੇ ਧਰਤੀ ਖੜ੍ਹੀ ਹੈ। ਤੇ ਗੁਰੂ ਸਾਹਿਬ ਨੇ ਉਹ ਕਿਹਾ ਇੱਥੇ, ਕਹਿੰਦੇ ਵੀ ਸੱਚ ਕਹਿ ਰਹੇ ਹੋ, ਗੱਲ ਤੇ ਬਿਲਕੁਲ ਸੱਚ ਹੈ, ਪਰ ਸੱਚ ਇਹ ਹੈ ਕਿ ਉਹ ਧੌਲ ਹੈ ਕਿਹੜਾ, ਉਹ ਬਲਦ ਹੈ ਕਿਹੜਾ। ਤੇ ਮਹਾਰਾਜ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਉਹ ਜਿਹੜਾ ਧੌਲ ਬਲਦ ਹੈ ਧਰਮ ਰੂਪੀ, ਧਰਮ ਰੂਪੀ ਬਲਦ ਹੈ ਤੇ ਦਇਆ ਦਾ ਪੁੱਤਰ ਹੈ, ਦਇਆ ਤੋਂ ਪੈਦਾ ਹੁੰਦਾ। ਇਹਦਾ ਭਾਵ ਇਹ ਸਪਸ਼ਟ ਹੈ ਕਿ ਜਿਨ੍ਹਾਂ ਦੇ ਮਨ ਵਿੱਚ ਦਇਆ ਹੈ ਭਾਈ ਸਾਰਿਆਂ ਦੇ ਪ੍ਰਤੀ, ਜਿਨ੍ਹਾਂ ਦੇ ਮਨ ਵਿੱਚ ਦਇਆ ਪੈਦਾ ਹੁੰਦੀ ਹੈ ਕਿਸੇ ਗਰੀਬ ਦੇ ਪ੍ਰਤੀ, ਲੋੜਵੰਦ ਦੇ ਪ੍ਰਤੀ, ਜਿਹਦੇ ਮਨ ਵਿੱਚ ਦਇਆ ਪੈਦਾ ਹੁੰਦੀ ਹੈ ਕਿਸੇ ਗਰੀਬ ਦੇ ਪ੍ਰਤੀ, ਕਿਸੇ ਲਾਚਾਰ ਤੇ ਬੇਬਸ ਪ੍ਰਾਣੀ ਦੇ ਪ੍ਰਤੀ, ਕਿਸੇ ਦੂਜੇ ਦੇ ਪ੍ਰਤੀ ਦਇਆ ਧਾਰਨ ਕਰਨ ਵਾਲਾ ਮਨੁੱਖ ਧਰਮੀ ਹੈ। ਤੇ ਇਹ ਦਇਆ ਮਹਾਰਾਜ ਕਹਿੰਦੇ ਆ ਇਹਦੇ ਉੱਤੇ ਸੰਸਾਰ ਟਿਕਿਆ ਹੋਇਆ। ਇਹ ਧਰਤੀ ਧੌਲ ਰੂਪੀ ਬਲਦ ਉੱਤੇ ਟਿਕੀ ਹੋਈ ਹੈ। ਸੰਤੋਖ ਥਾਪ ਰੱਖਿਆ ਜਿਨ ਸੂਤ, ਜਿਹਨੇ ਸੰਤੋਖ ਨੂੰ ਥਾਪ ਕੇ ਸੂਤ ਰੱਖਿਆ ਹੋਇਆ, ਕਿਉਂਕਿ ਜਿਹੜਾ ਦਿਆਲੂ ਪੁਰਸ਼ ਹੈ ਉਹਦੇ ਮਨ ਵਿੱਚ ਸੰਤੋਖ ਹੁੰਦਾ। ਉਹ ਕਹਿੰਦਾ ਵੀ ਮੇਰੇ ਕੋਲ ਆਹ ਚੀਜ਼ ਹੈ, ਇਹ ਵਸਤੂ ਹੈ, ਮੈਂ ਕਿਸੇ ਨੂੰ ਹੋਰ ਦੇ ਦਿਆਂ। ਮਨ ਵਿੱਚ ਖਿਆਲ ਰਹਿੰਦਾ। ਵੇਖੋ, ਸਭ ਤੋਂ ਜ਼ਿਆਦਾ ਸੰਤੋਖ ਵਾਲੀ ਸਾਡੀ ਮਾਂ ਹੁੰਦੀ ਹੈ। ਸਾਡੇ ਘਰ ਵਿੱਚ ਬੀਬੀਆਂ ਹੁੰਦੀਆਂ ਨੇ ਜਿਹੜੀ ਕਿ ਲੰਗਰ ਪਾਣੀ ਪ੍ਰਸਾਦਾ ਤਿਆਰ ਕਰਦੀਆਂ ਨੇ। ਕਈ ਵਾਰੀ ਪ੍ਰਸਾਦਾ ਘਟ ਜਾਂਦਾ, ਪਰ ਉਹ ਕਿਸੇ ਨੂੰ ਦੂਜੇ ਨੂੰ ਪਤਾ ਨਹੀਂ ਲੱਗਣ ਦਿੰਦੀਆਂ ਖਾਣ ਵਾਲੇ ਨੂੰ ਕਿ ਘਟ ਗਿਆ। ਕਹਿੰਦੇ ਨਹੀਂ, ਹੋਰ ਬਹੁਤ ਪਿਆ, ਲਓ ਤੁਸੀਂ ਖਾਓ। ਤੇ ਇਹ ਮਨ ਵਿੱਚ ਹੁੰਦੀ ਹੈ ਉਹਨਾਂ ਦੇ ਦਇਆ, ਇਹ ਪਿਆਰ ਪੈਦਾ ਕਰਦੀ ਹੈ। ਉਹ ਕਹਿੰਦੇ ਵੀ ਪਹਿਲਾਂ ਤੁਸੀਂ ਛਕੋ, ਅਸੀਂ ਬਾਅਦ ਵਿੱਚ ਛਕਾਂਗੀਆਂ। ਸਾਡੇ ਘਰਾਂ ਵਿੱਚ ਇਹ ਰੀਤ ਪ੍ਰਚਲਿਤ ਹੈ, ਇਹ ਧਰਮ ਦੀ ਰੀਤ ਹੈ। ਸਾਧ ਸੰਗਤ, ਗੁਰੂ ਸਾਹਿਬ ਕਹਿੰਦੇ ਕਿ ਸੰਤੋਖ ਨੂੰ ਥਾਪਿਆ ਹੋਇਆ ਹੈ ਕਿ ਆਪਣੇ ਵਿੱਚੋਂ, ਆਪਣੀ ਥੋੜ੍ਹੀ ਜਿਹੀ ਚੀਜ਼ ਦੇ ਵਿੱਚੋਂ ਵੀ ਕੱਢ ਕੇ ਕਿਸੇ ਨੂੰ ਦੇ ਦੇਣਾ। ਇਹ ਦਸਵੰਧ ਜਿਹੜਾ ਗੁਰੂ ਸਾਹਿਬ ਨੇ ਕੱਢਿਆ, ਇਹੀ ਰੀਤ ਸੀ, ਇਹ ਪ੍ਰਚਲਿਤ ਸੀ ਕਿ ਤੁਹਾਡੇ ਅੰਦਰ, ਸਾਡੇ ਅੰਦਰ ਸੰਤੋਖ ਬਣਿਆ ਰਵੇ। ਦੇਖੋ, ਥੋੜ੍ਹੀ ਜਿਹੀ ਵਸਤੂ ਦੇ ਵਿੱਚੋਂ ਵੀ ਕੱਢ ਕੇ ਦੂਜੇ ਨੂੰ ਦੇ ਦੇਣੀ ਬਹੁਤ ਵੱਡੀ ਗੱਲ ਹੈ। ਇਸ ਕਰਕੇ ਲੋਕ ਅੱਜ ਤੱਕ ਮਜ਼ਾਕ ਬਣਾਉਂਦੇ ਆ ਵੀ ਪਿੰਡਾਂ ਵਿੱਚ ਡਾਲੀ ਕਿਉਂ ਲਾਉਂਦੇ ਆ ਲੋਕ ਜਿਹੜੇ ਆ, ਉਹ ਸਿੱਖ ਜਿਹੜੇ ਗੁਰਦੁਆਰੇ ਵਾਲੇ, ਉਹ ਲੰਗਰ ਕਿਉਂ ਲੈ ਕੇ ਆਉਂਦੇ ਆ ਜਾ ਕੇ ਪਿੰਡ ਵਿੱਚੋਂ। ਇਹ ਸਾਧ ਸੰਗਤ ਜੀ, ਮੰਗਤਿਆਂ ਵਾਲੀ ਰੀਤ ਨਹੀਂ ਹੈ। ਮੰਗਤਿਆਂ ਨੂੰ ਤੇ ਕੋਈ ਕੁਛ ਵੀ ਨਹੀਂ ਦਿੰਦਾ, ਮੰਗ ਕੇ ਦੇਖ ਲਓ, ਮੰਗਤਿਆਂ ਨੂੰ ਨਹੀਂ ਦਿੰਦੇ ਲੋਕ। ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੰਗਦੇ ਨੇ। ਪਰ ਗੁਰੂ ਘਰਾਂ ਵਿੱਚ ਜਿਹੜੇ ਸ਼ਰਧਾਲੂ ਸਿੱਖ ਹੁੰਦੇ ਨੇ, ਯਾਤਰੀ ਆਏ ਹੁੰਦੇ ਨੇ, ਕੋਈ ਵੀ ਆਇਆ ਹੁੰਦਾ, ਉਹਨੂੰ ਰਾਤ ਕਟਾਉਣੀ, ਉਹਨੂੰ ਭੋਜਨ ਛਕਾਉਣਾ, ਇਹ ਸਿੱਖਾਂ ਦਾ ਫਰਜ਼ ਬਣ ਜਾਂਦਾ। ਇਸ ਕਰਕੇ ਗੁਰੂ ਘਰ ਵਿੱਚ ਜਿਹੜਾ ਗ੍ਰੰਥੀ ਹੋਇਆ ਕਰਦਾ ਸੀ, ਉਹ ਜਾ ਕੇ ਪਿੰਡ ਵਿੱਚ ਇਸ ਤਰ੍ਹਾਂ ਜਿਹੜਾ ਉਹ ਸੇਵਾ ਲੈਂਦਾ ਸੀ ਲੋਕਾਂ ਦੀ, ਕਿ ਲੋਕ ਆਪਣੀ ਰੋਟੀਆਂ ਉਹਦੇ ਵਿੱਚੋਂ ਰੋਟੀ ਦੇਣੀ, ਕਿਸੇ ਦੇ ਘਰ ਜੇ ਥੋੜ੍ਹਾ ਦੁੱਧ ਵੀ ਹੋਣਾ ਉਹਦੇ ਵਿੱਚੋਂ ਵੀ ਕੱਢ ਕੇ ਦੇ ਦੇਣਾ। ਇਹ ਪਿੰਡਾਂ ਵਾਲਿਆਂ ਦੀ ਇਹ ਬਹੁਤ ਵੱਡੀ ਇਹ ਦਿਆਨਤਾ, ਮਨ ਵਿੱਚ ਦਿਆਲਤਾ ਹੈ ਗੁਰੂ ਘਰ ਦੇ ਪ੍ਰਤੀ। ਉਹ ਸਮਰਪਿਤ ਹੋਏ ਨੇ, ਉਹਨਾਂ ਨੇ ਆਪਣੇ ਆਪ ਨੂੰ ਸੌਂਪਿਆ। ਥੋੜ੍ਹੇ ਜਿਹੇ ਪਦਾਰਥ ਵਿੱਚੋਂ ਵੀ ਕੱਢ ਕੇ ਦੇ ਦੇਣਾ, ਸਬਜ਼ੀ ਥੋੜ੍ਹੀ ਜਿਹੀ ਬਣਾਈ ਹੋਣੀ ਉਹਦੇ ਵਿੱਚੋਂ ਵੀ ਪਾ ਦੇਣੀ ਵੀ ਗਿਆਨੀ ਜੀ ਆਏ ਨੇ, ਭਾਈ ਸਾਹਿਬ ਆਏ ਨੇ, ਇਹਨਾਂ ਨੂੰ ਇਹ ਰੋਟੀ ਦਿਓ, ਇਹਨਾਂ ਨੂੰ ਦਾਲ ਦਿਓ, ਸਬਜ਼ੀ ਦਿਓ, ਦੁੱਧ ਦਿਓ, ਭਾਵੇਂ ਘਰ ਵਿੱਚ ਫਾਕਾ ਹੋਵੇ ਪਰ ਉਹਨਾਂ ਨੂੰ ਜ਼ਰੂਰ ਦੇਣੀ। ਇੱਕ ਬਹੁਤ ਵਧੀਆ ਰੀਤ ਚਲਾਈ ਸੀਗੀ। ਸੋ ਸਾਧ ਸੰਗਤ ਜੀ, ਆਪਣੇ ਥੋੜ੍ਹੇ ਵਿੱਚੋਂ ਵੀ ਕੱਢ ਕੇ ਦਸਵੰਧ ਗੁਰੂ ਦੇ ਭਾਵ ਦੇ ਨਾਲ ਗੁਰੂ ਨੂੰ ਅਰਪਣ ਕਰ ਦੇਣਾ ਬਹੁਤ ਵੱਡੀ ਗੱਲ ਹੈ। ਤੇ ਗੁਰੂ ਸਾਹਿਬ ਕਹਿੰਦੇ ਸੰਤੋਖ ਦੀ ਰੀਤ ਹੈ, ਜਿਹਦੇ ਕਰਕੇ ਸਾਰੇ ਹੀ ਮਰਿਆਦਾਵਾਂ ਨੂੰ ਸੂਤ ਕੀਤਾ ਹੋਇਆ, ਥਾਵੇਂ ਰੱਖਿਆ ਹੋਇਆ। ਸੰਤੋਖ ਨੇ ਧਰਮ ਦੀ ਸਾਰੀ ਮਰਿਆਦਾਵਾਂ ਨੂੰ ਥਾਂ ਰੱਖਿਆ ਹੋਇਆ, ਸੂਤ ਕੇ ਰੱਖਿਆ ਹੋਇਆ, ਠੀਕ ਥਾਂ ਤੇ ਰੱਖਿਆ ਹੋਇਆ, ਕਾਇਮ ਰੱਖਿਆ ਹੋਇਆ ਹੈ। ਜੇ ਕੋ ਬੂਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਜੇ ਕੋ ਬੁੱਝ ਲਵੇ, ਤੇ ਸਚਿਆਰ ਬਣ ਜਾਏਗਾ। ਜੇ ਕੋ ਬੁੱਝੈ ਹੋਵੈ ਸਚਿਆਰ, ਜੇ ਕੋਈ ਇਸ ਗੱਲ ਨੂੰ, ਇਸ ਬੁਝਾਰਤ ਨੂੰ ਬੁੱਝ ਲਵੇਗਾ, ਉਹ ਸਚਿਆਰ ਬਣ ਜਾਏਗਾ, ਉਹ ਸੱਚੇ ਪਾਤਸ਼ਾਹ ਦਾ ਸੇਵਕ ਬਣ ਜਾਏਗਾ, ਉਹ ਗੁਰੂ ਦੇ ਪਿਆਰ ਵਾਲਾ ਬਣ ਜਾਏਗਾ, ਉਹ ਗੁਰਮਤਿ ਦਾ ਧਾਰਨੀ ਬਣ ਜਾਏਗਾ। ਕਿਹੜੀ ਬੁਝਾਰਤ? ਗੁਰੂ ਸਾਹਿਬ ਕਹਿੰਦੇ ਧਵਲੇ ਉੱਪਰ ਕੇਤਾ ਭਾਰ। ਕੀ ਕੋਈ ਦੱਸ ਸਕਦਾ ਕਿ ਧਰਤੀ ਦੇ ਉੱਤੇ, ਇੱਥੇ ਧੌਲੇ ਦਾ ਭਾਵ ਹੈ ਧਰਤੀ ਦੇ ਉੱਤੇ, ਕਿਉਂਕਿ ਧਰਮ ਦੇ ਤੇ ਉੱਤੇ ਧਰਤੀ ਹੈ ਨਾ, ਧਰਤੀ ਉੱਤੇ ਕਿੰਨਾ ਭਾਰ ਹੈ, ਕੀ ਕੋਈ ਦੱਸ ਸਕਦਾ? ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੇ ਕੌਣ ਜੋਰ। ਚਲੋ ਕਹਿ ਦਿੱਤਾ ਕਿ ਧਰਤੀ ਦੇ ਥੱਲੇ ਤਾਂ ਧੌਲਾ ਬਲਦ ਹੈ, ਪਰ ਦੱਸੋ ਧਰਤੀਆਂ ਤੋਂ ਪਰੇ ਵੀ ਹੋਰ ਕਿੰਨੀਆਂ ਧਰਤੀਆਂ ਨੇ, ਪਰੇ ਹੋਰ ਤੋਂ ਹੋਰ ਨੇ, ਤਿਸ ਦੇ ਭਾਰ ਤਲੇ ਕੌਣ ਜੋਰ। ਤੇ ਦੱਸੋ ਕੋਈ ਵਿਗਿਆਨਿਕ ਦੱਸੋ, ਕੋਈ ਸਿਆਣਾ ਬੰਦਾ ਦੱਸੇ, ਕੋਈ ਗਿਆਨਵਾਨ ਸੂਝਵਾਨ ਦੱਸ ਦਵੇ ਕਿ ਉਹਦੇ ਪਿੱਛੇ ਉਹਦੇ ਥੱਲੇ ਹੋਰ ਕਿਹੜੀ ਤਾਕਤ ਹੈ ਜਿਸ ਨੇ ਹੋਰ ਇੰਨੀਆਂ ਧਰਤੀਆਂ ਨੂੰ ਖਿਲਾਰ ਕੇ ਰੱਖਿਆ, ਇੰਨੇ ਭਾਰ ਨੂੰ ਚੱਕਿਆ ਹੋਇਆ। ਹੁਣ ਵਿਗਿਆਨ ਦੀ ਗੱਲ ਕਰਦੇ ਜਿਹੜੇ ਸੱਜਣ ਸੁਣ ਲਓ ਵੀ ਇਸ ਤੋਂ ਵੱਡਾ ਵਿਗਿਆਨਿਕ ਕੌਣ ਹੋਏਗਾ? ਗੁਰੂ ਨਾਨਕ ਦੇਵ ਸਾਹਿਬ ਤੋਂ ਵੱਡਾ ਵਿਗਿਆਨਿਕ ਕੌਣ ਹੋਏਗਾ, ਜਿਹੜੇ ਗੱਲ ਉਸ ਵੇਲੇ ਦੀ ਕਰਦੇ ਨੇ ਜਦੋਂ ਤੇ ਵਿਗਿਆਨ ਹੋਂਦ ਵਿੱਚ ਵੀ ਨਹੀਂ ਆਇਆ, ਕੋਈ ਵਿਗਿਆਨ ਦੀ ਗੱਲ ਕਰਨ ਵਾਲਾ ਨਹੀਂ ਸੀ। ਉਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੱਸਿਆ ਕਿ ਭਾਈ ਧਰਤੀ ਹੋਰ ਪਰੇ ਹੋਰ ਹੋਰ, ਧਰਤੀ ਤੋਂ ਵੀ ਪਰੇ ਹੋਰ ਧਰਤੀਆਂ ਨੇ, ਕਿੰਨੀਆਂ ਕੁ ਧਰਤੀਆਂ ਨੇ। ਤੇ ਅੱਜ ਵਿਗਿਆਨਿਕ ਕਹਿੰਦੇ ਵੀ ਧਰਤੀਆਂ ਹਨ, ਇੱਕ ਨਹੀਂ ਹਜ਼ਾਰਾਂ ਲੱਖਾਂ ਹੋਰ ਵੀ ਨੇ। ਤੇ ਗੁਰੂ ਸਾਹਿਬ ਜੀ ਨੇ ਉਸ ਵੇਲੇ ਉਸ ਸਮੇਂ ਇਹ ਵਚਨ ਕੀਤੇ ਨੇ। ਇਸ ਕਰਕੇ ਵੱਡਾ ਵਿਗਿਆਨਿਕ ਤੇ ਗੁਰੂ ਨਾਨਕ ਦੇਵ ਹੈ, ਪਰ ਸਮਝੀਏ ਗੱਲ, ਗੁਰੂ ਸਾਹਿਬ ਕਹਿੰਦੇ ਤਿਸ ਤੇ ਭਾਰ ਤਲੇ ਕੌਣ ਜੋਰ ਹੈ। ਭਾਈ ਉਹਦੇ ਭਾਰ ਦੇ ਥੱਲੇ, ਇਹਨਾਂ ਧਰਤੀਆਂ ਦੇ ਥੱਲੇ ਦੱਸੋ ਹੋਰ ਕਿਹੜੀ ਤਾਕਤ ਕੰਮ ਕਰ ਰਹੀ ਹੈ ਜੀ। ਜੀ ਜਾਤ ਰੰਗਾਂ ਕੇ ਨਾਉ, ਜਿੰਨੀ ਵੀ ਜੀਵ ਨੇ ਉਹਨਾਂ ਜੀਵਾਂ ਦੀ ਕਿੰਨੀ ਪ੍ਰਜਾਤੀਆਂ ਨੇ, ਇੱਕ ਇੱਕ ਜੀਵ ਦੀ ਕਿੰਨੀ ਕਿੰਨੀ ਪ੍ਰਜਾਤੀਆਂ ਨੇ, ਕਿੰਨੇ ਉਹਨਾਂ ਦੇ ਰੰਗ ਨੇ, ਕਿੰਨੇ ਉਹਨਾਂ ਦੇ ਨਾਮ ਨੇ, ਸਭਨਾ ਲਿਖਿਆ ਬੁੜੀ ਕਲਾਮ। ਔਰ ਫਿਰ ਵੱਡੀ ਗੱਲ ਦੇਖੋ ਕਿ ਸਾਰੇ ਜੀਵਾਂ ਦੇ ਮਹਾਰਾਜ ਕਹਿੰਦੇ ਲੇਖ ਲਿਖੇ ਹੋਏ ਨੇ। ਬੁੜੀ ਕਲਾਮ ਕਹਿੰਦੇ ਕਿ ਉਹ ਕਲਮ ਜਿਹੜੀ ਪਰਮਾਤਮਾ ਦੀ ਉਹ ਲਗਾਤਾਰ ਚੱਲ ਰਹੀ ਹੈ, ਉਹ ਕਲਮ ਦੇ ਨਾਲ ਲਗਾਤਾਰ ਲੇਖ ਲਿਖੇ ਜਾ ਰਹੇ ਨੇ। ਸਭਨਾ ਲਿਖਿਆ ਬੁੜੀ ਕਲਾਮ, ਉਹ ਲਗਾਤਾਰ ਜੋ ਕਲਮ ਅਕਾਲ ਪੁਰਖ ਦੀ ਲੇਖ ਲਿਖਣ ਵਾਲੀ ਕਲਮ ਜੋ ਲੇਖਣੀ ਚੱਲ ਰਹੀ ਹੈ, ਉਹ ਲੇਖਣੀ ਦੇ ਦੁਆਰਾ ਲਗਾਤਾਰ ਲੇਖ ਲਿਖੇ ਜਾ ਰਹੇ ਹਨ।
ਇਹੋ ਲੇਖਾ ਲਿਖ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਏ। ਤੇ ਮਨੁੱਖ ਤੇ ਸੋਚ ਕੇ ਹੈਰਾਨ ਹੋ ਜਾਂਦਾ ਕਿ ਭਾਈ ਇੰਨੇ ਜੀਵਾਂ ਦਾ ਲੇਖ ਲਿਖਣ ਵਾਲਾ ਕੌਣ ਹੈ? ਤੇ ਫਿਰ ਮਨੁੱਖ ਕਹਿੰਦਾ ਵੀ ਇਹ ਹੋ ਹੀ ਨਹੀਂ ਸਕਦਾ। ਹੈਂ ਜੀ, ਫਿਰ ਮਨੁੱਖ ਇੱਥੇ ਮੁਕਰ ਜਾਂਦਾ। ਮਨੁੱਖ ਕਹਿੰਦਾ ਕਿਵੇਂ ਹੋ ਸਕਦਾ, ਇੰਨੇ ਜੀਵ ਤੇ ਸਾਰਿਆਂ ਦੇ ਉੱਤੇ ਉਹਨਾਂ ਦੇ ਮੱਥੇ ਤੇ ਕੋਈ ਲੇਖ ਲਿਖਦਾ ਹੋਵੇ ਤੇ ਕਿਵੇਂ ਲਿਖ ਦੇਵੇਗਾ? ਕਿਉਂਕਿ ਕਿੰਨੇ ਹਜ਼ਾਰਾਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਜਾਤੀਆਂ ਨੇ, ਹਾਂਜੀ, ਤੇ ਇੰਨੇ ਜੀਵ ਜੰਤੂ ਨੇ, ਤੇ ਇੰਨੇ ਜੀਵ ਜੰਤੂ ਮਰਦੇ ਨੇ ਤੇ ਰੋਜ਼ ਜੰਮਦੇ ਨੇ। ਹਾਂਜੀ, ਕਿੰਨੇ ਕਿੰਨੇ ਜੰਮਦੇ ਆ, ਕਿੰਨੇ ਕਿੰਨੇ ਮਰਦੇ, ਕੋਈ ਲੇਖਾ ਹੈ? ਤਾਂ ਲੇਖ ਲਿਖਣ ਵਾਲਾ ਕਿੱਡਾ ਵੱਡਾ ਹੋਏਗਾ। ਮਹਾਰਾਜ ਕਹਿੰਦੇ ਲੇਖਾ ਲਿਖਿਆ ਕੇਤਾ ਹੋਏ, ਜੇ ਗਿਣਤੀ ਕਰੋਗੇ ਤਾਂ ਉਹ ਲੇਖਾ ਕਿੰਨਾ ਬਣ ਜਾਏਗਾ। ਲਿਖਣ ਵਾਲਾ ਕੌਣ? ਲਿਖਣ ਵਾਲਾ ਉਹ ਪਰਮਾਤਮਾ ਆਪ ਹੈ। ਉਹਦੀ ਜਿਹੜੀ ਲਗਾਤਾਰ ਚੱਲ ਰਹੀ ਜਿਹੜੀ ਕਲਮ ਹੈ, ਗੂੜ੍ਹੀ ਕਲਾਮ ਲਗਾਤਾਰ ਚੱਲ ਰਹੀ ਕਲਮ ਦੇ ਨਾਲ ਉਹ ਲਿਖ ਰਿਹਾ ਲੇਖ ਸਾਰਿਆਂ ਦੇ। ਤੇ ਮਹਾਰਾਜ ਜੀ ਕਹਿੰਦੇ ਫਿਰ ਉਸ ਪਰਮਾਤਮਾ ਦਾ ਵਿਚਾਰ ਕਰੋ ਕਿ ਉਹਦੀ ਤਾਕਤ ਕਿਤਨੀ ਹੈ, ਉਹਦੀ ਯਾਦਦਾਸ਼ਤ ਕਿਤਨੀ ਕੁ ਹੈ, ਉਹਦੀ ਸਮਰੱਥਾ ਕਿਤਨੀ ਕੁ ਹੈ, ਜਿਹੜਾ ਕਿ ਸਾਰਿਆਂ ਜੀਵਾਂ ਦਾ ਲੇਖ ਲਿਖੀ ਜਾ ਰਿਹਾ। ਕਦੇ ਥੱਕਦਾ ਨਹੀਂ, ਕਦੇ ਅੱਕਦਾ ਨਹੀਂ, ਕਦੇ ਸੌਂਦਾ ਨਹੀਂ, ਕਦੇ ਬਹਿੰਦਾ ਨਹੀਂ। ਉਹ ਪਰਮਾਤਮਾ ਕਦੇ ਹਾਰਦਾ ਨਹੀਂ ਤੇ ਕਦੇ ਕਲਮ ਬੰਦ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਲਗਾਤਾਰ ਲਿਖੀ ਜਾ ਰਿਹਾ ਵਾਹਿਗੁਰੂ ਜੀ। ਕੇਤਾ ਤਾਣ ਸੁਆਲਿਓ ਰੂਪ, ਤੇ ਵਿਚਾਰ ਕਰੋ ਉਸ ਮਾਲਕ ਦੇ ਵੱਲ, ਆਪਣਾ ਧਿਆਨ ਕਰੋ ਕਿ ਕਿੱਡੀ ਵੱਡੀ ਤਾਕਤ ਦਾ ਉਹ ਮਾਲਕ ਹੋਏਗਾ, ਕਿੱਡੀ ਵੱਡੀ ਉਹ ਸਮਰੱਥਾ ਉਹਦੇ ਵਿੱਚ ਹੋਏਗੀ, ਕਿੱਡਾ ਉਹਦਾ ਦਿਮਾਗ ਹੋਏਗਾ, ਕਿੱਡਾ ਦਿਮਾਗ ਹੋਏਗਾ ਕਿ ਸਾਰਿਆਂ ਨੂੰ ਚੇਤੇ ਰੱਖ ਰਿਹਾ ਕਿ ਕੌਣ ਜੰਮਿਆ ਤੇ ਕੌਣ ਮਰ ਰਿਹਾ। ਸਾਰਿਆਂ ਦੇ ਲੇਖ ਉਹਦੇ ਅਨੁਸਾਰ ਹੀ ਜੀਵਾਂ ਦੇ ਕਰਮ ਭੋਗ ਰਹੇ ਨੇ, ਜੀਵ ਕਰਮ ਕਰ ਰਹੇ ਨੇ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿੱਡੀ ਵੱਡੀ ਉਹਦੀ ਤਾਕਤ ਹੋਏਗੀ ਤੇ ਕਿੰਨਾ ਸੁੰਦਰ ਉਹਦਾ ਸਰੂਪ ਹੋਏਗਾ। ਕੇਤਾ ਤਾਣ ਸੁਆਲਿਓ ਰੂਪ। ਧਿਆਨ ਧਰੋ ਸਾਰੇ ਵਾਹਿਗੁਰੂ ਜੀ ਦਾ ਕਿ ਕਿੰਨਾ ਸੋਹਣਾ ਸਰੂਪ ਹੋਏਗਾ ਉਸ ਮਾਲਕ ਦਾ, ਔਰ ਕਿੱਡੀ ਤਗੜੀ ਵੱਡੀ ਤਾਕਤ ਹੋਏਗੀ, ਕਿੱਡੀ ਹਸਤੀ ਹੋਏਗੀ ਉਸ ਦੀ, ਹੈ ਜੀ, ਕਿੰਨੀ ਤਾਕਤ ਹੋਏਗੀ, ਕਿੰਨਾ ਉਹਦਾ ਦਿਮਾਗ ਹੋਏਗਾ, ਕਿੰਨੀ ਸ਼ਕਤੀ ਹੋਏਗੀ ਉਸ ਵਾਹਿਗੁਰੂ ਦੇ ਅੰਦਰ। ਉਹਦੀ ਤਾਕਤ ਦਾ, ਉਹਦੇ ਸੋਹਣੇ ਸਰੂਪ ਦਾ ਵਿਚਾਰ ਕਰਨਾ ਕਰੋ। ਕੇਤੀ ਦਾਤ ਜਾਣੈ ਕੌਣ ਕੂਤ। ਕੂਤ ਕਹਿੰਦੇ ਚਲਾਕ ਨੂੰ, ਕੂਤ ਦਾ ਭਾਵ ਹੈ ਚਲਾਕ। ਅੱਗੇ ਜਿਹੜੇ ਕੂਤ ਹੋਇਆ ਕਰਦੇ ਸਨ, ਇਹ ਪਟਵਾਰੀ ਰੱਖਿਆ ਕਰਦੇ ਸਨ। ਪੁਰਾਣੇ ਜਿਹੜੇ ਪਟਵਾਰੀ ਜਿਹੜੇ ਆ, ਉਹ ਜਾਣਦੇ ਇਹਨਾਂ ਗੱਲਾਂ ਨੂੰ। ਉਹ ਧਰਤੀ ਦੀ ਮਿਣਤੀ ਗਿਣਤੀ ਕਰਿਆ ਕਰਦੇ ਸਨ ਤੇ ਫਿਰ ਕਈ ਜਿਹੜੇ ਬੰਦੇ ਸਨ ਨਾ, ਉਹ ਉਹਨਾਂ ਨੂੰ ਪੈਸੇ ਦੇ ਦਿੰਦੇ ਸੀ ਵੀ ਆਹ ਪੈਸੇ ਲੈ ਲਓ ਪਟਵਾਰੀ ਜੀ, ਤੇ ਕਿਰਪਾ ਕਰੋ ਵੀ ਸਾਡੇ ਵੱਲ ਥੋੜ੍ਹੀ ਜਿਹੀ ਧਰਤੀ ਹੋਰ ਕਰ ਦਿਓ। ਫਿਰ ਉਹ ਮਿਣਤੀ ਵਿੱਚ ਵਾਧਾ ਕਰ ਦਿੰਦਾ ਸੀ। ਉਹ ਆਪਣੀ ਮਿਣਤੀ ਵਿੱਚ ਹੀ ਇੱਧਰ ਉੱਧਰ ਕਰਕੇ ਨਾ ਸੂਤ ਨੂੰ, ਡੋਰੇ ਨੂੰ, ਤੇ ਉਹਨੂੰ ਦੇ ਦਿੰਦਾ ਸੀ ਜ਼ਿਆਦਾ ਜ਼ਮੀਨ। ਉਹਨੂੰ ਕਹਿੰਦੇ ਕੂਤ ਬੜਾ ਚਲਾਕ ਸੀ, ਮਿਣਦਾ ਸੀ।
ਤੇ ਮਹਾਰਾਜ ਕਹਿੰਦੇ ਵੀ ਐਸਾ ਕਿਹੜਾ ਕੂਤ ਹੈ, ਕੌਣ ਸਿਆਣਾ ਹੈ ਜਿਹੜਾ ਉਸ ਪਰਮਾਤਮਾ ਦੇ ਲੇਖੇ ਨੂੰ ਜਾਣਦਾ ਹੋਵੇ, ਉਹਦੇ ਲਿਖੇ ਹੋਏ ਨੂੰ ਜਾਣਦਾ ਹੋਵੇ, ਉਸ ਪਰਮਾਤਮਾ ਦੀ ਇਹਨਾਂ ਗੱਲਾਂ ਨੂੰ ਜਾਣਦਾ ਹੋਵੇ। ਤੇ ਮਹਾਰਾਜ ਜੀ ਕਹਿੰਦਾ ਕੌਣ ਹੈ ਐਸਾ, ਹੈ ਜੀ, ਐਸਾ ਕੌਣ ਹੈ ਜਿਸ ਪਰਮਾਤਮਾ ਦੀ ਸ਼ਕਤੀ ਤੋਂ ਜਾਣਕਾਰ ਹੋ ਜਾਵੇ ਤੇ ਪਰਮਾਤਮਾ ਨੇ ਕਿੰਨਾ ਕੁ ਲੇਖਾ ਲਿਖਿਆ ਤੇ ਕਿੰਨੇ ਜੀਵਾਂ ਨੂੰ ਫਿਰ ਉਹ ਦਿੰਦਾ ਪਿਆ ਦਾਤਾਂ ਉਹ ਲੇਖ ਦੇ ਮੁਤਾਬਕ। ਸੋਚਣ ਵਾਲੀ ਗੱਲ ਇਹ ਹੈ, ਜੀਵਾਂ ਦੇ ਮੱਥੇ ਤੇ ਬੁੜੀ ਕਲਾਮ ਲਿਖੀ ਹੈ। ਹੁਣ ਦੇਖੋ ਵੀ ਜੀਵ ਜਿਹੜੇ ਨੇ ਉਹ ਕਿੰਨੇ ਕੁ ਜੀਵ ਨੇ, ਉਹਨਾਂ ਦੀ ਗਿਣਤੀ ਮਿਣਤੀ ਨਹੀਂ, ਸਾਰਿਆਂ ਦੇ ਲੇਖ ਲਿਖੀ ਜਾ ਰਹੇ ਵਾਹਿਗੁਰੂ, ਉਹਦੀ ਬੁੜੀ ਕਲਾਮ ਚੱਲਦੀ ਪਈ ਹੈ ਔਰ ਫਿਰ ਸਾਰਿਆਂ ਨੂੰ ਦਾਤਾਂ ਦਿੰਦਾ ਪਿਆ, ਭੁੱਲਦਾ ਨਹੀਂ ਕਿਸੇ ਨੂੰ। ਵੱਡੀ ਗੱਲ ਸੋਚੋ ਨਾ, ਉਸ ਮਾਲਕ ਦੇ ਵੱਲ ਧਿਆਨ ਧਰੋ ਕਿ ਮਾਲਕ ਦੀ ਕਿੱਡੀ ਵੱਡੀ ਵਡਿਆਈ ਹੈ, ਭੁੱਲਦਾ ਕਿਸੇ ਨੂੰ ਨਹੀਂ। ਹੈ ਜੀ, ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਆ? ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੈ ਦਾਣੇ। ਹੁਣ ਇਸ ਤੋਂ ਵੱਡੀ ਦੂਰਬੀਨ ਕੀ ਹੋਏਗੀ? ਹੈ ਜੀ, ਇਸ ਤੋਂ ਵੱਡਾ ਕੈਮਰਾ ਕੀ ਹੋਏਗਾ? ਇਸ ਤੋਂ ਵੱਡਾ ਗਿਆਨੀ ਧਿਆਨੀ ਕੌਣ ਹੋਏਗਾ ਕਿ ਉਹ ਮਾਲਕ ਨੂੰ ਕੀੜਾ ਵੀ ਨਜ਼ਰ ਆਉਂਦਾ ਔਰ ਜਿੰਨੇ ਦਾਣੇ ਚੁਗਦਾ ਪਿਆ ਉਹਨੂੰ ਪਤਾ ਕਿੰਨੇ ਦਾਣੇ ਚੁਗ ਲਏ ਨੇ। ਤੇ ਐਡਾ ਮਾਲਕ ਹੈ ਤੇ ਸਤਿਗੁਰੂ ਕਹਿੰਦੇ ਸਾਰਿਆਂ ਨੂੰ ਦਿੰਦਾ ਪਿਆ, ਕਿੰਨੀਆਂ ਕੁ ਦਾਤਾਂ ਦਿੰਦਾ ਪਿਆ, ਲਗਾਤਾਰ ਵੰਡਦਾ ਪਿਆ ਦਾਤਾਂ। ਹੈ ਜੀ, ਤੇ ਉਸ ਦੀ ਦਾਤ ਨੂੰ, ਉਸ ਦੀ ਸਿਆਣਪ ਨੂੰ, ਉਸ ਦੀ ਵਡਿਆਈ ਨੂੰ, ਉਸ ਦੀ ਤਾਕਤ ਨੂੰ ਕਿਹੜਾ ਸਿਆਣਾ ਕੂਤ ਜਾਣ ਸਕਦਾ ਹੈ? ਕੀਤਾ ਪਸਾਓ ਏਕੋ ਕਵਾਓ। ਇੱਥੇ ਵਿਚਾਰਨ ਵਾਲੀ ਗੱਲ ਹੈ ਸਾਧ ਸੰਗਤ, ਜਿਹੜਾ ਪਹਿਲਾਂ ਇੱਕ ਲਿਖਿਆ ਨਾ ਗੁਰੂ ਸਾਹਿਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕੀਤੀ ਹੈ, ਪਹਿਲਾਂ ਇੱਕ ਏਕਾ ਪਾਇਆ, ਫਿਰ ਊੜਾ ਪਾਇਆ। ਉਹ ਊੜਾ ਜਿਹੜਾ ਆਪਣੇ ਆਪਣੇ ਜਿਹੜਾ ਉਹ ਕਿਸੇ ਗ੍ਰੰਥ ਵਿੱਚ ਨਹੀਂ ਹੈ, ਉਹ ਜਿਹੜਾ ਸਾਡੀ ਭਾਖਿਆ ਵਿੱਚ ਨਹੀਂ ਹੈ। ਊੜਾ ਦੋ ਤਰ੍ਹਾਂ ਦੇ ਊੜੇ ਹੁੰਦੇ, ਇੱਕ ਬੰਦ ਮੂੰਹ ਆਉਂਦਾ, ਇੱਕ ਖੁੱਲ੍ਹਾ ਹੁੰਦਾ। ਉਹ ਵਿਆਕਰਣ ਦਾ ਊੜਾ ਨਹੀਂ, ਉਹ ਸਾਡੀ ਜਿਹੜੀ ਬੋਲੀ ਵਿੱਚ ਊੜਾ ਨਹੀਂ। ਉਹ ਮਹਾਰਾਜ ਜੀ ਨੇ ਵੇਖੋ ਉਹਦੇ ਕਿੰਨੇ ਵੱਟ ਪਾਏ ਨੇ, ਹੈ ਨਾ। ਊੜਾ ਲਿਖ ਕੇ ਫਿਰ ਉਹਦੇ ਵਿੱਚ ਦੋ ਵਲ ਹੋਰ ਪਾਏ ਨੇ। ਉਹ ਮਹਾਰਾਜ ਨੇ ਇੱਕ ਪਰਮੇਸ਼ਰ ਦੀ ਜਿਹੜੀ ਲਗਾਤਾਰ ਜਿਹੜੀ ਚੱਲ ਰਹੀ ਜਿਹੜੀ ਸ਼ਕਤੀ ਹੈ ਉਹਦੇ ਬਾਰੇ ਦੱਸਿਆ। ਗੁਰੂ ਸਾਹਿਬ ਕਹਿੰਦੇ ਵੀ ਇੱਕ ਵਾਹਿਗੁਰੂ ਨੇ ਆਵਾਜ਼ ਕੀਤੀ, ਮੁਖੋਂ ਉਚਾਰਨ ਕੀਤਾ, ਇੱਕ ਓੰਕਾਰ, ਇਹ ਓੰਕਾਰ ਉਚਾਰਨ ਕੀਤਾ। ਉਹੀ ਮਹਾਰਾਜ ਨੇ ਉੱਥੇ ਨਕਸ਼ਾ ਵਾਹਿਆ, ਹਾਂਜੀ, ਸਾਨੂੰ ਦੱਸਣ ਵਾਸਤੇ ਵੀ ਉਹ ਜਿਹੜੀ ਆ ਆਵਾਜ਼ ਅਜੇ ਤੁਰ ਰਹੀ ਹੈ, ਉਹ ਅਜੇ ਬੰਦ ਨਹੀਂ ਹੋਈ। ਗੁਰੂ ਸਾਹਿਬ ਨੇ ਕਿਹਾ ਵੀ ਏਕੋ ਕਵਾਓ ਕੀਤਾ ਪਸਾਓ, ਇੱਕ ਹੀ ਆਵਾਜ਼ ਵਾਹਿਗੁਰੂ ਦੇ ਮੁਖੋਂ ਨਿਕਲੀ, ਓੰਕਾਰ ਦੀ ਧੁਨ ਪ੍ਰਗਟ ਹੋਈ ਸਭ ਤੋਂ ਪਹਿਲਾਂ।
ਉਸ ਧੁਨ ਦੇ ਨਾਲ ਇਹ ਸਾਰਾ ਜਿਹੜਾ ਜਗਤ ਹੈ, ਸਾਰਾ ਸੰਸਾਰ ਇਹ ਹੋਂਦ ਵਿੱਚ ਆਇਆ। ਤੇ ਮਹਾਰਾਜ ਨੇ ਜਿਹੜਾ ਓੰਕਾਰ ਨੂੰ ਇਸ ਤਰ੍ਹਾਂ ਔਰ ਕਾਰਾਂ ਲਾਈਆਂ, ਉਹ ਇਹ ਦੱਸਿਆ ਕਿ ਉਹ ਅਜੇ ਤੱਕ ਵੀ ਆਵਾਜ਼ ਚੱਲਦੀ ਪਈ ਹੈ, ਉਹ ਧੁਨ ਜਿਹੜੀ ਬੰਦ ਨਹੀਂ ਹੋਈ, ਉਹ ਚੱਲਦੀ ਪਈ ਹੈ। ਉਹ ਰਚਨਾ ਅਜੇ ਹੋਰ ਵੀ ਰਚਨਾ ਪ੍ਰਮਾਤਮਾ ਰਚਦਾ ਪਿਆ। ਬੇਅੰਤ ਰਚਨਾਵਾਂ ਦਾ ਮਾਲਕ ਰਚਨਾ ਰਚ ਵੀ ਦਿੱਤੀ ਹੈ ਤੇ ਰਚਨਾ ਰਚਦਾ ਵੀ ਪਿਆ। ਕੀਤਾ ਪਸਾਓ ਏਕੋ ਕਵਾਓ, ਇੱਕ ਹੀ ਆਵਾਜ਼ ਦੇ ਨਾਲ, ਇੱਕ ਧੁਨ ਦੇ ਨਾਲ ਐਡਾ ਵੱਡਾ ਪਸਾਰਾ ਕਰ ਦਿੱਤਾ ਵਾਹਿਗੁਰੂ ਜੀ ਨੇ। ਤਿਸ ਤੇ ਹੋਏ ਲਖ ਦਰਿਆਓ, ਔਰ ਉਸ ਆਵਾਜ਼ ਦੇ ਨਾਲ, ਉਸ ਧੁਨ ਦੇ ਨਾਲ ਜਿਹੜੀ ਵਾਹਿਗੁਰੂ ਜੀ ਦੇ ਮੁਖਾਰਬਿੰਦ ਤੋਂ ਨਿਕਲੀ ਪਹਿਲੀ ਧੁਨ, ਉਹ ਇੱਕ ਓੰਕਾਰ ਹੈ ਸਾਧ ਸੰਗਤ, ਜਿਹੜੀ ਆਪਾਂ ਮੂਲ ਮੰਤਰ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਇੱਕ ਓੰਕਾਰ, ਉਹ ਵਾਹਿਗੁਰੂ ਦੇ ਮੁਖੋਂ ਨਿਕਲੀ ਸੀਗੀ ਧੁਨ। ਤੇ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ ਤੇ ਗੁਰੂ ਸਾਹਿਬ ਜੀ ਨੂੰ ਉਹ ਧੁਨ ਗੁਰੂ ਅਕਾਲ ਪੁਰਖ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਤੇ ਮਹਾਰਾਜ ਨੇ ਸੁਣੀ, ਉਹ ਲਿਆ ਕੇ ਫਿਰ ਮਹਾਰਾਜ ਨੇ ਸੰਗਤਾਂ ਨੂੰ ਦਿੱਤੀ, ਵੰਡੀ ਗਾਹਾਂ। ਜਿਹੜਾ ਮੂਲ ਮੰਤਰ ਸਾਹਿਬ ਹੈ, ਇਹ ਜੇ ਇਹਦੀ ਪੂਰੀ ਧਿਆਨ ਨਾਲ ਤੁਸੀਂ ਗੱਲਬਾਤ ਸੁਣੋ ਤੇ ਪੂਰੇ ਪੂਰਾ ਜ਼ਿਕਰ ਹੈ ਕਿ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਅਕਾਲ ਪੁਰਖ ਦੇ ਦਰ ਤੇ ਗਏ ਤੇ ਉੱਥੇ ਜਾ ਕੇ ਉਹਨਾਂ ਨੂੰ ਇਹ ਮੂਲ ਮੰਤਰ ਅਕਾਲ ਪੁਰਖ ਨੇ ਦਿੱਤਾ ਕਿ ਜਾ ਇਹਨੂੰ ਵੰਡ ਸੰਸਾਰ ਵਿੱਚ। ਔਰ ਇੱਥੋਂ ਤੱਕ ਕਿ ਇਸੇ ਮੂਲ ਮੰਤਰ ਨੂੰ ਸ਼ਿਵ ਜੀ ਨੇ ਜਪਿਆ, ਇਸ ਚੀਜ਼ ਨੂੰ ਬ੍ਰਹਮਾ ਜੀ ਨੇ ਜਪਿਆ, ਹਾਂਜੀ, ਇਹ ਵੱਡੇ ਵੱਡੇ ਇੰਦਰ ਵਰਗਿਆਂ ਨੇ ਜਪਿਆ। ਇਸੇ ਕਰਕੇ ਤਾਂ ਉੱਥੇ ਲਿਖਿਆ, ਸੁਣੈ ਸਿੱਧ ਪੀਰ ਸੁਰਨਾਥ, ਸੁਣੈ ਧਰਤ ਧਵਲ ਆਕਾਸ਼। ਵੀ ਇਹਦੀ ਗੱਲ ਨੂੰ ਸੁਣਨ ਕਰਕੇ, ਇਸ ਆਵਾਜ਼ ਨੂੰ ਸੁਣਨ ਕਰਕੇ, ਪਰਮਾਤਮਾ ਦੀ ਧੁਨ ਨੂੰ ਸੁਣਨ ਕਰਕੇ ਇੰਨੀਆਂ ਸ਼ਕਤੀਆਂ ਪ੍ਰਾਪਤ ਹੋਈਆਂ ਉਹਨਾਂ ਨੂੰ। ਤੇ ਗੁਰੂ ਸਾਹਿਬ ਕਹਿੰਦੇ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਇੱਕੋ ਹੀ ਆਵਾਜ਼ ਵਾਹਿਗੁਰੂ ਦੇ ਮੁਖਾਰਬਿੰਦ ਤੋਂ ਪ੍ਰਗਟ ਹੋਈ, ਉਹ ਧੁਨੀ ਪ੍ਰਗਟ ਹੋਈ, ਇੱਕ ਓੰਕਾਰ ਦੀ ਧੁਨ ਪ੍ਰਗਟ ਹੋਈ, ਲੱਖਾਂ ਦਰਿਆਓ ਵਗ ਪਏ। ਹੁਣ ਵਿਚਾਰ ਕਰੋ, ਉਹ ਸਮਰੱਥਾ ਦੇ ਮਾਲਕ ਵਿੱਚ ਕਿੰਨੀ ਸਮਰੱਥਾ ਹੋਏਗੀ, ਉਸ ਵਾਹਿਗੁਰੂ ਦੀ ਕਿੰਨੀ ਸਮਰੱਥਾ ਹੋਏਗੀ ਜਿਹਦੀ ਇੱਕ ਆਵਾਜ਼ ਦੇ ਨਾਲ ਕਿਤਨੇ ਲੱਖਾਂ ਦਰਿਆਓ ਵਗ ਪਏ ਨੇ ਔਰ ਇਹ ਸਾਰਾ ਸੰਸਾਰ ਹੋਂਦ ਵਿੱਚ ਆਇਆ, ਜਿਹਦੇ ਵਿੱਚ ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਇਹ ਕੁਛ ਉਹਦੇ ਵਿੱਚ ਸਮਾਇਆ ਹੋਇਆ। ਕਿੰਨੇ ਖੰਡ, ਕਿੰਨੇ ਮੰਡ, ਕਿੰਨੇ ਬ੍ਰਹਮੰਡ ਨੇ, ਕੋਈ ਅੰਤ ਨਹੀਂ ਕਰ ਸਕਦਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਗੁਣ ਨਹੀਂ ਮੂਰਖ ਜਾਤਾ ਰੇ। ਐਡੀ ਵੱਡੀ ਸਮਰੱਥਾ ਦਾ ਮਾਲਕ ਵੀ ਉਹਦੀ ਇੱਕ ਧੁਨ ਦੇ ਨਾਲ ਮੁਖਾਰਬਿੰਦ ਤੋਂ ਉਚਾਰਨ ਹੋਇਆ ਇੱਕ ਓੰਕਾਰ, ਤੇ ਲੱਖਾਂ ਦਰਿਆ ਵਗ ਪਏ। ਤੇ ਦੇਖੋ ਕਿੰਨੇ ਪਹਾੜ, ਕਿਤਨੇ ਮੇਰ ਤੇ ਕਿੰਨੇ ਸਮੁੰਦਰ ਬਣੇ ਨੇ, ਕਿਤਨੇ ਜਿਹੜੇ ਉਹ ਖੰਡ ਤੇ ਬ੍ਰਹਮੰਡ ਬਣੇ ਨੇ, ਕੋਈ ਅੰਤ ਨਹੀਂ। ਤੇ ਗੁਰੂ ਸਾਹਿਬ ਜੀ ਕਹਿੰਦੇ, ਕੁਦਰਤ ਕਵਣ ਕਹਾ ਵਿਚਾਰ, ਉਹਦੀ ਸਾਰੀ ਕੁਦਰਤ ਦਾ ਜੋ ਰਚਨਾ ਪਰਮਾਤਮਾ ਨੇ ਰਚੀ ਹੈ ਜੀ, ਉਸਤਤ ਕਰੈ ਅਨੇਕ ਜਨ ਅੰਤ ਨ ਪਾਰਾਵਾਰ, ਨਾਨਕ ਰਚਨਾ ਪ੍ਰਭ ਰਚੀ ਬਹੁ ਅਨੇਕ ਪ੍ਰਕਾਰ। ਉਹ ਰਚਨਾ ਦਾ ਕੌਣ ਅੰਤ ਪਾ ਸਕਦਾ, ਉਸ ਨੂੰ ਕੌਣ ਕਹਿ ਸਕਦਾ ਵਿਚਾਰ ਕੇ। ਵਾਰਿਆ ਨਾ ਜਾਵਾਂ ਇੱਕ ਵਾਰ, ਇੱਕ ਵਾਰ ਵੀ ਮੈਂ ਉਸ ਪਰਮਾਤਮਾ ਤੋਂ ਸਦਕੇ ਨਹੀਂ ਜਾ ਸਕਦਾ। ਸਦਕੇ ਦਾ ਭਾਵ ਹੈ ਕਿ ਪਰਮਾਤਮਾ ਦੀ ਇੱਕ ਪਰਕਰਮਾ ਹੁੰਦੀ ਹੈ, ਸਦਕੇ ਜਾਣਾ ਇੱਕ ਪਰਕਰਮਾ ਹੁੰਦੀ ਹੈ। ਸਾਧ ਸੰਗਤ ਜੀ, ਨਾਮ ਦੀ ਪਰਕਰਮਾ ਹੁੰਦੀ ਹੈ ਜਾਂ ਉਸ ਮਹਾਨ ਪਰਮਾਤਮਾ ਦੀ ਸ਼ਕਤੀ ਦੀ ਪਰਕਰਮਾ ਹੁੰਦੀ ਹੈ, ਇਹਨੂੰ ਵਾਰਨਾ ਕਹਿੰਦੇ। ਜਿਸ ਤਰ੍ਹਾਂ ਸਿਰ ਦੇ ਉੱਤੋਂ ਦੀ ਆਪਾਂ ਕੋਈ ਕਿਸੇ ਦੇ ਉੱਤੋਂ ਦੀ ਕੋਈ ਨੋਟ ਘੁਮਾਉਂਦਾ, ਜਿਹੜਾ ਆਮ ਵਿਆਹਾਂ ਵਿੱਚ ਦੇਖਿਆ ਜਾਂਦਾ, ਲਾੜਾ ਲਾੜੀ ਤੋਂ ਵਿਆਹ ਕੇ ਆਉਂਦੇ ਘਰ ਤੇ ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਸੱਸ ਸਹੁਰੇ ਉਹਨਾਂ 'ਤੇ ਇਸ ਤਰ੍ਹਾਂ ਨੋਟ ਵਾਰਦੇ ਆ, ਇੱਕ ਪਰਕਰਮਾ ਕਰਦੇ ਆ ਪੂਰੀ ਪੂਰੀ। ਤੇ ਗੁਰੂ ਸਾਹਿਬ ਕਹਿੰਦੇ ਵੀ ਮੈਂ ਤਾਂ ਉਸ ਮਾਲਕ ਦੀ ਇਸ ਵਡਿਆਈ ਦੀ ਇੱਕ ਪਰਕਰਮਾ ਵੀ ਨਹੀਂ ਕਰ ਸਕਦਾ, ਹੈਂ, ਮੈਂ ਸਦਕੇ ਨਹੀਂ ਜਾ ਸਕਦਾ ਇੱਕ ਵਾਰ ਵੀ। ਐ ਮੇਰੇ ਮਾਲਕ ਜੀ, ਤੂੰ ਐਡੀ ਵਡਿਆਈਆਂ ਦਾ ਮਾਲਕ ਹੈ, ਤੂੰ ਇੰਨੀ ਹਸਤੀ ਦਾ ਮਾਲਕ ਹੈ, ਮੈਂ ਤੇਰੇ ਅੱਗੇ ਸਜਦਾ ਕਰਦਾ, ਤੈਨੂੰ ਨਮਸਕਾਰ ਕਰਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਜੋ ਤੈਨੂੰ ਚੰਗੀ ਲੱਗਦੀ ਹੈ ਉਹੀ ਕਾਰ ਚੰਗੀ ਹੈ। ਹੁਣ ਮੈਂ ਤੇਰੀ ਕਾਰ ਦੇ ਪ੍ਰਤੀ ਕਿੰਤੂ ਪਰੰਤੂ ਤੇ ਤਾਂ ਕਰਾਂ ਜੇ ਮੈਨੂੰ ਤੇਰੀ ਕਾਰ ਦਾ ਥਾਹ ਹੋਵੇ, ਹੈਂ ਜੀ, ਮੈਨੂੰ ਸੋਝੀ ਹੋਵੇ, ਗਿਆਨ ਹੋਵੇ, ਹੈਂ, ਤੇਰੀ ਤਾਂ ਬਹੁਤ ਵੱਡੀ ਕਾਰ ਹੈ, ਤੇਰੀ ਤੇ ਬਹੁਤ ਵੱਡੀ ਕਾਰ ਹੈ। ਹਉ ਬੇਕਾਰ, ਹਉ ਢਾਡੀ ਬੇਕਾਰ ਕਾਰ ਹੈ ਲਾਇਆ, ਹਾਂਜੀ, ਤੇਰੀ ਤੇ ਬਹੁਤ ਵੱਡੀ ਕਾਰ ਹੈ ਮਾਲਕ, ਐਡੀ ਵੱਡੀ ਕਾਰ ਦਾ ਮਾਲਕ ਹੈ, ਮੈਨੂੰ ਤੇ ਤੇਰੀ ਕਾਰਵਾਰ ਸੋਝੀ ਨਹੀਂ। ਇਸ ਕਰਕੇ ਜੋ ਤੈਨੂੰ ਚੰਗੀ ਲੱਗਦੀ ਹੈ ਉਹੀ ਕਾਰ ਚੰਗੀ, ਉਹੀ ਕੰਮ ਚੰਗਾ। ਸੱਚੇ ਪਾਤਸ਼ਾਹ, ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਹੀ ਸਲਾਮਤ ਰਹਿਣ ਵਾਲਾ। ਇਹ ਲਫ਼ਜ਼ ਦੇਖੋ, ਅੱਜ ਤੱਕ ਕਿਸੇ ਵੀ ਗਿਆਨੀ ਨੇ, ਕਿਸੇ ਸੰਤ ਨੇ, ਕਿਸੇ ਮਹਾਂਪੁਰਸ਼ ਦੇ ਮੁਖੋਂ ਸੁਣਿਆ? ਹੁਣ ਆਪਾਂ ਆਮ ਤੇ ਸੁਣਦੇ ਹਾਂ ਵੀ ਬਾਦਸ਼ਾਹ ਜਿਹੜੇ ਹੁੰਦੇ ਸਨ, ਉਹਨਾਂ ਦੇ ਦਰਬਾਰ ਵਿੱਚ ਜਿਹੜੇ ਲੋਕ ਰਹਿੰਦੇ ਸਨ, ਉਹਨਾਂ ਦੇ ਮੁਨੀਮ ਰੱਖੇ ਹੁੰਦੇ ਸਨ, ਉਹਨਾਂ ਦੇ ਵਜ਼ੀਰ ਰੱਖੇ ਹੁੰਦੇ ਸਨ, ਉਹਨਾਂ ਦੇ ਹੋਰ ਤਾਬੇਦਾਰ, ਸੇਵਾਦਾਰ, ਜਿਹੜੇ ਸਿਪਾਹੀ ਜੋ ਵੀ ਸੀ, ਜਦੋਂ ਉਹਨਾਂ ਨਾਲ ਗੱਲ ਕਰਦੇ ਤੇ ਪਹਿਲਾਂ ਪਤਾ ਕੀ ਕਹਿੰਦੇ ਸੀ? ਸਲਾਮਤ, ਸਲਾਮਤ ਹੈ, ਤੁਸੀਂ ਸਲਾਮਤ ਹੋ ਬਾਦਸ਼ਾਹ, ਤੁਸੀਂ ਸਲਾਮਤ ਹੋ ਬਾਦਸ਼ਾਹ। ਸਲਾਮਤ ਉਹਨਾਂ ਦੇ ਨਾਮ ਦੇ ਨਾਲ ਲੱਗਦਾ ਸੀ, ਬਾਦਸ਼ਾਹ ਸਲਾਮਤ। ਤੇ ਗੁਰੂ ਸਾਹਿਬ ਨੇ ਇਹ ਲਫ਼ਜ਼ ਰੱਬ ਦੇ ਨਾਲ ਲਾਇਆ ਕਿਉਂਕਿ ਇਹ ਢੁਕਦਾ ਉੱਥੇ। ਬਾਦਸ਼ਾਹ ਕੋਈ ਸਲਾਮਤ ਨਹੀਂ ਰਿਹਾ ਅੱਜ ਤੱਕ, ਕੋਈ ਰਿਹਾ ਤਾਂ ਦੱਸੋ, ਕੋਈ ਕਿਤੇ ਕਿਤੇ ਹੀ ਨਹੀਂ, ਚਲੇ ਗਏ, ਕੋਈ ਸਲਾਮਤ ਨਹੀਂ ਰਿਹਾ, ਹੋ ਹੀ ਨਹੀਂ ਸਕਦਾ। ਰੱਬ ਤੋਂ ਬਿਨਾਂ ਕੋਈ ਸਲਾਮਤ ਹੋ ਹੀ ਨਹੀਂ ਸਕਦਾ, ਸਹੀ ਸਲਾਮਤ।
ਜਿਹਨੂੰ ਕੋਈ ਬਿਮਾਰੀ ਨਾ ਹੋਵੇ, ਜਿਹਨੂੰ ਕੋਈ ਰੋਗ ਨਾ ਹੋਵੇ, ਜਿਹਨੂੰ ਕੋਈ ਵਿਕਾਰ ਨਾ ਹੋਵੇ, ਹੈ ਜੀ, ਜਿਹਦੇ ਅੰਦਰ ਕੋਈ ਕਮੀ ਨਾ ਹੋਵੇ, ਉਹ ਸਲਾਮਤ ਰਹਿ ਸਕਦਾ, ਉਹ ਕਾਇਮ ਰਹਿ ਸਕਦਾ। ਸਲਾਮਤ ਦਾ ਭਾਵ ਹੈ ਸਦਾ ਕਾਇਮ ਰਹਿਣਾ। ਤੇ ਉਹ ਪ੍ਰਮਾਤਮਾ ਜੀ, ਤੂੰ ਸਦਾ ਹੀ ਕਾਇਮ ਰਹਿਣ ਵਾਲਾ ਹੈ। ਹੇ ਨਿਰੰਕਾਰ, ਤੇਰਾ ਕੋਈ ਆਕਾਰ ਬਿਆਨ ਨਹੀਂ ਕਰ ਸਕਦਾ। ਨਿਰੰਕਾਰ ਦਾ ਭਾਵ ਇਹ ਨਾ ਲਓ ਕਿ ਰੱਬ ਦਾ ਕੋਈ ਆਕਾਰ ਹੀ ਨਹੀਂ ਹੈ। ਹਾਂਜੀ, ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਗੱਲ ਇਹ ਹੈ, ਰੱਬ ਦਾ ਸਭ ਕੁਝ, ਦੇਖੋ, ਰੱਬ ਦਾ ਸਭ ਕੁਝ ਹੈਗਾ, ਉਹ ਪ੍ਰਮਾਤਮਾ ਹੈ, ਕਿਸ ਤਰ੍ਹਾਂ ਦਾ ਹੈ, ਕੀ ਆਕਾਰ ਉਹਦਾ, ਕੀ ਕੁਝ ਹੈਗਾ, ਇਹਨੂੰ ਮਹਾਰਾਜ ਨੇ ਬਿਆਨ ਨਿਰੰਕਾਰ ਤਾਂ ਕਿਹਾ ਕਿ ਬਿਆਨ ਨਹੀਂ ਹੋ ਸਕਦਾ। ਵਾਹਿਗੁਰੂ ਜੀ, ਤੂੰ ਸਦਾ ਹੀ ਸਲਾਮਤ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ ਹੈ ਪ੍ਰਮਾਤਮਾ, ਤੂੰ ਵਿਕਾਰਾਂ ਤੋਂ ਰਹਿਤ ਹੈ, ਤੂੰ ਸਦਾ ਹੀ ਅਰੋਗਤਾ ਦਾ ਧਾਮ ਹੈ। ਸੱਚੇ ਪਾਤਸ਼ਾਹ ਜੀ, ਤੂੰ ਸਦਾ ਹੀ ਸਲਾਮਤ ਰਹਿਣ ਵਾਲਾ ਵਾਹਿਗੁਰੂ ਹੈ ਜੀ। ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ।